ਦੋ ਸੌ ਅਠਾਈ ਸਬ-ਇੰਸਪੈਕਟਰ ਜਿਹੜੇ ਕਿ ਜਿਸ ਤਰ੍ਹਾਂ ਡੀਜੀਪੀ ਸਾਹਿਬ ਨੇ ਦੱਸਿਆ, Technical ਡਿਪਾਰਟਮੈਂਟ ਜਿਹੜੇ ਨੇ, ਉਹਨਾਂ ਦੇ ਵਿੱਚ ਨਿਯੁਕਤੀਆਂ ਹੋਈਆਂ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੋਬੇਸ਼ਨਲ ਸਬ-ਇੰਸਪੈਕਟਰ ਰਜਨੀ। ਮੈਂ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ Technical ਵਿੰਗ ਦੇ ਵਿੱਚ ਜੁਆਇਨ ਕੀਤਾ ਸੀ। ਇਸ ਸਮੇਂ ਮੈਂ ਪੰਜਾਬ ਪੁਲਿਸ ਹੈੱਡਕੁਆਟਰ ਦੇ ਵਿੱਚ ਆਪਣੀ ਸੇਵਾਵਾਂ ਨਿਭਾ ਰਹੀ ਹਾਂ। ਮੇਰੀ ਇਹ ਭਰਤੀ ਬਿਲਕੁਲ ਹੀ ਟਰਾਂਸਪੇਰੈਂਟ ਤਰੀਕੇ ਨਾਲ ਅਤੇ ਮੈਰਿਟ ਬੇਸ ਤੇ ਹੋਈ ਸੀ। ਮੈਂ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹ ਪੰਜਾਬ ਦੇ ਯੰਗਸਟਰਜ਼ ਨੂੰ, ਮੁੰਡੇ ਕੁੜੀਆਂ ਨੂੰ ਪੰਜਾਬ ਦੇ ਵਿੱਚ ਹੀ ਰੋਜ਼ਗਾਰ ਪ੍ਰਦਾਨ ਕਰ ਰਹੀ ਹੈ, ਜਿਸ ਕਰਕੇ ਉਹ ਵਿਦੇਸ਼ਾਂ 'ਚ ਜਾਣ ਦੀ ਥਾਂ ਤੇ ਇੱਥੇ ਪੰਜਾਬ ਵਿੱਚ ਰਹਿ ਕੇ ਹੀ ਪੰਜਾਬ ਦਾ ਮਾਣ ਵਧਾ ਸਕਦੇ ਹਨ ਅਤੇ ਇੱਥੇ ਹੀ ਰਹਿ ਕੇ ਆਪਣੇ ਪਰਿਵਾਰ ਦੇ ਵਿੱਚ ਨੌਕਰੀਆਂ ਕਰ ਸਕਦੇ।
ਜੈ ਹਿੰਦ, ਮੈਂ ਗੁਰਕੀਰਤ ਸਿੰਘ। ਸਾਲ ਦੋ ਹਜ਼ਾਰ ਤੇਈ ਵਿੱਚ ਪੰਜਾਬ ਪੁਲਿਸ ਦੇ ਤਕਨੀਕੀ ਅਤੇ ਸਹਾਇਤਾ ਸੇਵਾਵਾਂ cadre ਵਿੱਚ ਮੈਂ ਬਤੌਰ ਸਬ-ਇੰਸਪੈਕਟਰ ਨਿਯੁਕਤ ਹੋਇਆ ਹਾਂ। ਪੰਜਾਬ ਸਰਕਾਰ ਨੇ ਪੁਲਿਸ ਮਹਿਕਮੇ ਵਿੱਚ ਪਹਿਲੀ ਵਾਰ ਵੱਖ-ਵੱਖ ਸਪੈਸ਼ਲਾਈਜੇਸ਼ਨ ਦੀ ਭਰਤੀ ਕੀਤੀ ਹੈ।
ਕਿ ਅਸੀਂ Punjab ਪੁਲਿਸ ਨੂੰ ਡਿਜੀਟਲ ਕਰਨ ਦੇ ਵਿੱਚ ਕੋਈ ਬਜਟ ਦੀ ਕਮੀ ਨਹੀਂ ਆਉਣ ਦੇਵਾਂਗੇ।
ਸੁਪਨੇ ਨਾ ਹੁਣ ਰਹਿਣੇ ਅਧੂਰੇ, ਪੰਜਾਬ ਸਰਕਾਰ ਕਰੇਗੀ ਪੂਰੇ।